ਮਿੱਤਰੋ, ਜੇ ਥੋੜੇ ਬਜਟ ਦੇ ਵਿੱਚ ਵੱਡੀ ਹਾਰਸ ਪਾਵਰ ਦਾ ਟਰੈਕਟਰ ਲੈਣਾ ਨਾ, ਤੁਹਾਡੇ ਵਾਸਤੇ ਲੱਭ ਲਿਆ ਪਿੰਡ ਬੁਰਜ ਮਹਿਮਾ ਦੇ ਵਿੱਚੋਂ। ਬੁਰਜ ਮਹਿਮਾ ਪਿੰਡ ਤੁਹਾਨੂੰ ਦੱਸ ਦਿੰਦਾ, ਜਦੋਂ ਆਪਾਂ ਬਠਿੰਡੇ ਤੋਂ ਗਿੱਦੜਬਾਹੇ ਨੂੰ ਜਾਂਦੇ ਹਾਂ ਨਾ, ਬੱਲੂਆਣੇ ਦੇ ਬਿਲਕੁਲ ਲਾਗੇ ਪੈ ਜਾਂਦਾ। ਤੇ ਇੰਡੋ ਫਾਰਮ 3055 ਟਰੈਕਟਰ, ਇਹ 60 ਹਾਰਸ ਪਾਵਰ ਦਾ ਮਿੱਤਰੋ, 21 ਮਾਡਲ ਹੈ। ਇਹਦਾ ਨੰਬਰ ਪੰਜਾਬ ਦਾ ਹੈ ਤੇ ਬਾਈ ਉਰਿਆਂ ਦੇ ਨਾਮ ਇਹਦੀ ਆਰਸੀ ਹੈ। ਸਾਰਾ ਟਰੈਕਟਰ ਸੀਲਡ ਹੈ, ਹਾਲੇ ਤੱਕ ਚਾਬੀ ਵੀ ਨਹੀਂ ਟਰੈਕਟਰ ਨੂੰ ਲੱਗੀ ਹੋਈ। ਇਹ ਕਹਿੰਦੀ ਹੈ ਵੀ ਕੱਲਾ ਕੱਲਾ ਸਟੀਕਰ, ਕੱਲਾ ਕੱਲਾ ਮਾਰਕਾ ਟਰੈਕਟਰ ਦਾ ਉਸੇ ਤਰ੍ਹਾਂ ਖੜਾ ਜਿਵੇਂ ਏਜੰਸੀ ਚੋਂ ਆਇਆ ਸੀ। 1953 ਘੰਟੇ ਚੱਲਿਆ ਹੋਇਆ, ਚਾਰੇ ਟਾਇਰ ਨਾਲ ਦੇ ਨੇ, 80 ਪੈਸੇ ਟਾਇਰਾਂ ਦੀ ਕੰਡੀਸ਼ਨ ਵੀ ਪਈ ਹੈ। ਹੈਵੀ ਹੁੱਕ ਲੱਗੀ ਹੋਈ ਹੈ, ਓਰੀਜਨਲ ਟਿਊਬਾਂ ਦਾ ਪੂਰਾ ਚੰਗਾ ਲੈਂਕਾ ਡੰਡਾ ਸਾਰਾ ਕੁਝ, ਡਰਾਬਲ ਸਾਰਾ ਕੁਝ ਹੀ ਤੁਹਾਨੂੰ ਨਾਲ ਮਿਲੂ, ਡਬਲ ਡਿਸਟ੍ਰੀਬਿਊਟਰ ਦੇ ਵਿੱਚ ਹੈ। ਤੇ ਜੇ ਕਿਸੇ ਸੱਜਣ ਨੇ ਖਰੀਦਣਾ ਹੋਇਆ, ਚੱਲਿਆ ਹੋਇਆ 1953 ਘੰਟੇ। ਵੀਰੇ, ਪੈਰਦਾਨਾਂ ਦਾ ਚੈੱਕ ਕਰਵਾ ਦੇ, ਦੇਖ ਪੂਰੀ ਵਧੀਆ ਮੈਟਿੰਗ ਹੋਈ ਹੋਈ ਹੈ। ਡਿਮਾਂਡ ਬਾਈ ਉਹਨਾਂ ਨੇ ਰੱਖੀ ਹੈ ਸਿਰਫ 4,50,000 ਰੁਪਈਆ। ਬਾਕੀ ਕਹਿੰਦੇ ਬਈ ਆਪਾਂ ਮੌਕੇ ਤੇ ਖੁੱਲੇ ਦਿਲ ਨਾਲ ਮਾਣ ਤਾਣ ਵੀ ਕਰਾਂਗੇ। ਜਿਹੜਾ ਵੀ ਸੱਜਣ ਮਨ ਬਣਾ ਕੇ ਆ ਗਿਆ ਨਾ, ਮਨ ਬਣਾ ਕੇ ਤੁਸੀਂ ਇਹ ਮੰਨਿਓ ਵੀ ਤੁਹਾਨੂੰ ਟਰੈਕਟਰ ਦੇ ਕੇ ਤੋਰਨਗੇ। ਇੰਨਾ ਘੈਂਟ ਟਰੈਕਟਰ ਹੈ, ਗਾਰੰਟੀ 101% ਟਰੈਕਟਰ ਦੀ ਪੂਰੀ ਹੈ। ਹੁਣ ਕੋਈ ਵੀ ਸੱਜਣ ਖਰੀਦਣਾ ਚਾਹੁੰਦਾ ਹੈ, ਦੁਬਾਰਾ ਦੱਸ ਦਿੰਨਾ, ਨੰਬਰ ਕੈਪਸ਼ਨ ਦੇ ਵਿੱਚ ਲਿਖਿਆ ਪਿਆ। ਸਰਦਾਰ ਸ਼ਮਸ਼ੇਰ ਸਿੰਘ ਦੇ ਘਰੇ ਖੜਾ ਹੈ, ਪਿੰਡ ਬੁਰਜ ਮਹਿਮਾ ਤੇ ਬਠਿੰਡੇ ਤੋਂ ਗਿੱਦੜਬਾਹਾ ਰੋਡ ਤੇ ਬੱਲੂਆਣੇ ਦੇ ਬਿਲਕੁਲ ਲਾਗੇ ਪਿੰਡ ਪੈ ਜਾਂਦਾ ਬੁਰਜ ਮਹਿਮਾ। ਬਸ ਨੰਬਰ ਡਾਇਲ ਕਰੋ ਹੁਣੀ, ਜੇ ਕੋਈ ਸੱਜਣ ਆਹ ਇੰਡੋ ਫਾਰਮ ਖਰੀਦਣਾ ਚਾਹੁੰਦਾ ਨਾ, ਗਾਰੰਟੀ ਵਾਲਾ। ਡਿਮਾਂਡ ਰੱਖੀ ਹੈ 4,50,000 ਰੁਪਿਆ। ਬਾਕੀ ਮੌਕੇ ਤੇ ਕਹਿੰਦੇ ਆਪਾਂ ਮਾਣ ਤਾਣ ਵੀ ਕਰਾਂਗੇ।